ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਸੋਫੀਆ ਸਿੰਘ। ਦੋਸਾਂਝਾਂ ਵਾਲੇ ਦੀ ਗੱਲ ਕਰੀਏ ਤਾਂ ਆਪਣੀ ਉਹਨੇ ਸਿੰਗਿੰਗ ਨਾਲ, ਫਿਲਮਸ ਨਾਲ ਲੋਕਾਂ ਦਾ ਦਿਲ ਜਿੱਤਦਾ ਹੀ ਹੈ। ਤੇ ਹੁਣ ਦੋਸਾਂਝਾਂ ਵਾਲੇ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਇੱਕ ਵਾਰ ਫਿਰ ਦਿਲਜੀਤ ਦੋਸਾਂਝ ਵਿਵਾਦਾਂ 'ਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਦੱਸ ਦਈਏ ਰੈਪਰ ਨਸੀਬ ਵੱਲੋਂ ਉਹਨਾਂ ਤੇ ਇਲੂਮੀਨਾਟੀ ਹੋਣ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ, ਜਿਸ ਕਰਕੇ ਦੋਸਾਂਝਾਂ ਵਾਲਾ ਇੱਕ ਵਾਰ ਫਿਰ ਵਿਵਾਦਾਂ 'ਚ ਘਿਰਿਆ ਨਜ਼ਰ ਆ ਰਿਹਾ। ਇਸ ਕਰਕੇ ਹੀ ਉਹਨਾਂ ਦੇ ਫੈਨਸ ਵਿਚਾਲੇ ਜਿਹੜੀ ਜ਼ੁਬਾਨੀ ਜੰਗ ਵੀ ਹੈ ਉਹ ਛਿੜ ਗਈ ਹੈ। ਦੱਸ ਦਈਏ ਕਿ ਮਸ਼ਹੂਰ ਕੋਰੀਓਗ੍ਰਾਫਰ ਤੇ ਡਾਂਸਰਾਂ ਵੱਲੋਂ ਕਲਾਕਾਰ ਤੇ ਹਾਲ ਹੀ ਵਿੱਚ ਪੈਸੇ ਨਾ ਦੇਣ ਦਾ ਇਲਜ਼ਾਮ ਜਿਹੜਾ ਹੈ ਉਹ ਲਗਾਇਆ ਗਿਆ ਹੈ, ਜਿਸ ਤੋਂ ਬਾਅਦ ਦਿਲਜੀਤ ਦੋਸਾਂਝ ਦੀ ਛਵੀ ਨੂੰ ਖਰਾਬ ਕਰਨ ਨੂੰ ਲੈ ਕੇ ਦੋਸ਼ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਇਸ ਵਿਵਾਦ ਉੱਪਰ ਦਿਲਜੀਤ ਦੋਸਾਂਝ ਦੀ ਮੈਨੇਜਰ ਸੋਨਾਲੀ ਨੇ ਆਪਣੇ ਪੱਖ ਰੱਖੇ ਨੇ। ਦੱਸ ਦਈਏ ਸੋਨਾਲੀ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ, ਨਾ ਤਾਂ ਰਜਤ ਰੋਕੀ ਬੱਟਾ ਤੇ ਨਾ ਹੀ ਮਨਪ੍ਰੀਤ ਤੂਰ ਨਾਲ ਕਦੇ ਸੰਪਰਕ ਕੀਤਾ ਗਿਆ ਤੇ ਨਾ ਹੀ ਉਹ ਟੂਰ 'ਚ ਸ਼ਾਮਿਲ ਹੋਏ। ਦੱਸ ਦਈਏ ਉਹਨਾਂ ਨੇ ਝੂਠੀਆਂ ਕਹਾਣੀਆਂ ਜਿਹੜੀਆਂ ਬਣਾ ਕੇ ਸਾਰਿਆਂ ਨੂੰ ਗੁੰਮਰਾਹ ਕੀਤਾ ਹੈ। ਰਜਤ ਤੇ ਮਨਪ੍ਰੀਤ ਨੇ ਕਿਸੇ ਵੀ ਤਰ੍ਹਾਂ ਦਿਲਮੁਨਾਟੀ ਦੌਰੇ ਦਾ ਹਿੱਸਾ ਨਹੀਂ ਰਹੇ। ਤੇ ਨਾਲ ਹੀ ਦਿਲਜੀਤ ਦੋਸਾਂਝ ਤੇ ਲੱਗੇ ਦੋਸ਼ਾਂ ਤੋਂ ਬਾਅਦ ਉਹਨਾਂ ਦੇ ਫੈਨਸ 'ਚ ਭਾਰੀ ਹਲਚਲ ਜਿਹੜੀ ਹੈ ਉਹ ਮਚ ਗਈ ਹੈ। ਦਰਅਸਲ ਦਿਲਜੀਤ ਦੋਸਾਂਝ ਤੇ ਇਹ ਇਲਜ਼ਾਮ ਰਜਤ ਰੌਕੀ ਬੱਟਾ ਨੇ ਲਗਾਏ ਹੈ, ਜੋ RRB dance company ਦੇ ਮਾਲਕ ਤੇ ਕੋਰੀਓਗ੍ਰਾਫਰ ਸਨ। ਦੱਸ ਦਈਏ ਸੋਸ਼ਲ ਮੀਡੀਆ ਤੇ ਇੱਕ ਪੋਸਟ ਜਿਹੜੀ ਹੈ ਉਹ ਸ਼ੇਅਰ ਕਰਦੇ ਹੋਏ ਗਾਇਕ ਤੇ ਆਪਣੇ ਟੂਰ 'ਚ ਆਏ ਡਾਂਸਰਾਂ ਨੂੰ ਪੈਸੇ ਨਾ ਦੇਣ ਦੇ ਦੋਸ਼ ਜਿਹੜੇ ਹੈ ਉਹ ਲਗਾਏ ਗਏ ਹਨ। ਇਸ ਤੋਂ ਇਲਾਵਾ ਮਨਪ੍ਰੀਤ ਤੂਰ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਦਿਲਜੀਤ ਦੋਸਾਂਝ ਖਿਲਾਫ ਪੋਸਟ ਸਾਂਝੀ ਕਰ ਅਜਿਹੇ ਕਈ ਇਲਜ਼ਾਮ ਲਗਾਏ ਗਏ। ਹਾਲਾਂਕਿ ਇਹਨਾਂ ਪੋਸਟਾਂ ਉੱਪਰ ਜਿਹੜੇ ਫੈਨਸ ਵੀ ਉਹ ਆਪਣੀ ਪ੍ਰਤੀਕਿਰਿਆ ਦੇ ਗੁੱਸੇ 'ਚ ਜ਼ਾਹਿਰ ਕਰ ਰਹੇ ਨੇ। ਦੱਸ ਦਈਏ ਕਿ ਮਨਪ੍ਰੀਤ ਤੂਰ ਤੇ ਰਜਤ ਰੋਕੀ ਬੱਟਾ ਵੱਲੋਂ ਲਗਾਏ ਗਏ ਇਲਜ਼ਾਮਾਂ ਉੱਪਰ ਫੈਨਸ ਵੱਲੋਂ ਲਗਾਤਾਰ ਜਿਹੜੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਇੱਕ ਯੂਜ਼ਰ ਨੇ ਤਾਂ ਕਮੈਂਟ ਕਰ ਲਿਖਿਆ, ਸ਼ਾਬਾਸ਼ ਪੰਜਾਬੀਓ, ਇੱਕ ਦੂਜੇ ਦੀ ਤਰੱਕੀ ਦੇਖ ਕੇ ਸੜ ਜਾਓ। ਦੱਸ ਦਈਏ ਕਿ ਇਸ ਤਰ੍ਹਾਂ ਹੀ ਕਈ ਯੂਜ਼ਰਸ ਵੱਲੋਂ ਦਿਲਜੀਤ ਦੋਸਾਂਝ ਦਾ ਸਮਰਥਨ ਕਰਦੇ ਹੋਏ ਇਹਨਾਂ ਦੋਵਾਂ ਦੀ ਰੇਲ ਜਿਹੜੀ ਹੈ ਬਣਾਈ ਜਾ ਰਹੀ ਹੈ। ਦੱਸ ਦਈਏ ਇਸ ਨੂੰ ਯੂਜ਼ਰ ਜਿਹੜੇ ਨੇ ਉਹ ਲਗਾਤਾਰ ਜਿਹੜੀ ਹੈ ਟਰੋਲਿੰਗ ਜਿਹੜੀ ਹੈ ਉਹ ਕਰ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਨੂੰ ਲਗਾਤਾਰ ਟਰੋਲਿੰਗ ਦਾ ਸ਼ਿਕਾਰ ਵੀ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।